ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦਾ? ਦੇਖੋ, ਅਸੀਂ ਬਾਰ-ਬਾਰ ਹਮੇਸ਼ਾ ਤੁਹਾਨੂੰ ਅਹ, ਗਲਤ ਲੋਕਾਂ ਦੇ ਕੋਲੋਂ ਫਸਣ ਤੋਂ ਬਚਾਈਦਾ ਆ, ਸਹੀ ਜਾਣਕਾਰੀ ਦੇਈਦੀ, ਸਹੀ ਮੈਸੇਜ ਦੇਈਦਾ ਆ। ਹੁਣ LOTTERY VISA ਓਪਨ ਹੋਣ ਜਾ ਰਿਹਾ ਆ, ਪਰ ਹੁਣ ਹੁਣ ਤੋਂ ਹੀ ਫਰਾਡ ਹੋਣਾ ਸ਼ੁਰੂ ਹੋ ਗਿਆ ਆ। ਹੁਣ ਤੋਂ ਹੀ ਬਹੁਤ ਪੋਸਟਾਂ ਸਾਹਮਣੇ ਆ ਰਹੀਆਂ ਕਿ ਚਾਰ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਓਪਨ ਹੋਣਾ ਆ, ਆਜੋ ਆਜੋ, ਭਰ ਲਓ ਭਰ ਲਓ, ਆਜੋ ਆਪਣੀਆਂ ਸੀਟਾਂ ਬੁੱਕ ਕਰਾ ਲਓ। ਕਈਆਂ ਦੇ ਤਾਂ ਮੈਸੇਜ ਆਏ ਆ ਕਿ ਅਸੀਂ ਏਜੰਟਾਂ ਨੂੰ ਪੱਚੀ ਪੱਚੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇ ਵੀ ਦਿੱਤਾ ਕਿ ਸਾਡਾ ਨੰਬਰ ਪਹਿਲਾਂ ਲੱਗੇ। ਪਹਿਲੀ ਗੱਲ ਆ ਕਿ ਇਹ ਚਾਰ ਤਰੀਕ ਨੂੰ ਓਪਨ ਹੀ ਨਹੀਂ ਹੋ ਰਹੇ ਹਜੇ। ਚਾਰ ਤਰੀਕ ਨੂੰ ਇਹ ਹੋਰ ਦੇਸ਼ਾਂ 'ਚ ਓਪਨ ਹੋ ਰਿਹਾ, ਜਿੱਦਾਂ ਹਾਂਗਕਾਂਗ ਆ ਜਾਂ ਹੋਰ ਦੇਸ਼ਾਂ 'ਚ ਓਪਨ ਹੋ ਰਹੇ ਆ। ਇੰਡੀਆ 'ਚ ਕਦੋਂ ਓਪਨ ਹੋਣੇ ਆ, ਉਹਦੀ ਹਜੇ ਡੇਟ ਹੀ ਨਹੀਂ ਆਈ ਹੈਗੀ। ਉਹਦੀ ਹਜੇ ਡੇਟ ਹੀ ਨਹੀਂ ਆਈ ਇੰਡੀਆ 'ਚ ਕਦੋਂ ਓਪਨ ਹੋਣੇ ਆ। ਦੂਜੀ ਗੱਲ ਆ, ਇਹਦੀ ਕੋਈ ਸੀਟ ਸੂਟ ਨਹੀਂ ਹੁੰਦੀ। ਅ, ਇਹ ਸਭ ਤੋਂ ਪਹਿਲਾਂ ਤੁਸੀਂ ਏਜੰਟਾਂ ਨੂੰ ਪੈਸੇ ਦੇ ਦਿਓ, ਪੇਪਰ ਦੇ ਦਿਓ ਤੇ ਤੁਹਾਡੀ ਸੀਟ ਬੁੱਕ ਹੋ ਜੂ, ਇਦਾਂ ਦਾ ਕੋਈ ਸਿਸਟਮ ਹੀ ਹੈ ਨਹੀਂਗਾ। ਇਸ ਕਰਕੇ ਇਹ ਚੀਜ਼ਾਂ ਤੋਂ, ਫਰੋਡਾਂ ਤੋਂ ਬਚੋ। ਜਦੋਂ ਓਪਨ ਹੋਏ, ਅਸੀਂ ਨਾਲ ਹੀ ਤੁਹਾਨੂੰ ਜਾਣਕਾਰੀ ਦੇ ਦੇਣੀ ਆ ਕਿ ਇੰਡੀਆ ਵਾਸਤੇ ਓਪਨ ਹੋ ਗਿਆ, ਤੁਸੀਂ ਭਰ ਲਓ। ਅਸੀਂ ਫੇਰ ਵੀ ਕਹਿੰਦੇ ਆ, ਤੁਸੀਂ ਖੁਦ ਘਰ ਬੈਠੇ ਭਰ ਸਕਦੇ ਆ, ਕਿਸੇ ਕੋਲ ਜਾਣ ਦੀ ਜ਼ਰੂਰਤ ਹੀ ਨਹੀਂ, ਕਿਸੇ ਨੂੰ ਪੈਸੇ ਦੇਣ ਦੀ ਜ਼ਰੂਰਤ ਹੀ ਨਹੀਂ। ਕਿਉਂ ਏਜੰਟਾਂ ਦੇ ਮੂੰਹਾਂ 'ਚ ਪੈਸੇ ਪਾਉਣੇ ਆ? ਘਰ ਬੈਠੇ ਆਪਣੇ ਮੋਬਾਈਲ ਤੋਂ, ਆਪਣੇ ਲੈਪਟਾਪ ਤੋਂ, ਆਪਣੇ ਕੰਪਿਊਟਰ ਤੋਂ ਅ, ਭਰ ਸਕਦੇ ਆ। ਇਸ ਕਰਕੇ ਪਲੀਜ਼ ਅਫਵਾਹਾਂ ਤੋਂ ਬਚਿਆ ਕਰੋ। ਜਦੋਂ ਓਪਨ ਹੋਣਗੇ ਦੱਸ ਦੇਵਾਂਗੇ, ਹਜੇ ਓਪਨ ਇੰਡੀਆ ਵਾਸਤੇ ਨਹੀਂ ਹੋਏ।